ਅਸੀਂ ਬੜੇ ਫਖਰ ਨਾਲ, ਬੜੇ ਸ਼ਾਨ ਦੇ ਨਾਲ ਕਹਿੰਦੇ ਹਾਂ, ਅਸੀਂ ਪੰਜਾਬੀ ਹਾਂ, ਹੈ ਨਾ? ਤੇ ਜ਼ਿਆਦਾ ਹਾਲਾਂਕਿ ਮੈਨੂੰ 24 ਸਾਲ ਹੋ ਗਏ, ਫਿਰ ਵੀ ਮੈਂ ਇਹ ਕਹਿੰਦੀ ਕਿ ਮੈਂ ਪੰਜਾਬਣ ਹਾਂ, ਮੈਂ ਉੱਥੋਂ ਦੀ ਹਾਂ। ਔਰ ਇਹ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਭੁੱਲਣਾ ਨਹੀਂ ਚਾਹੀਦਾ। ਉਹ ਫਿਰ ਨਾ ਜਿਹਦਾ ਕੋਈ ਬੇਸ ਨਹੀਂ ਹੁੰਦਾ, ਉਹ ਕਿਤੇ ਵੀ ਨਹੀਂ ਰਹਿੰਦਾ। ਔਰ ਆਪਣੀ ਬੇਸ ਨਾਲ ਜੁੜੇ ਰਹਿਣਾ ਬੜਾ ਹੀ ਜ਼ਰੂਰੀ ਹੈ। ਸ਼੍ਰੀ ਫਾਉਂਡੇਸ਼ਨ ਦਾ ਮੇਰੀ ਸਾਹਿਤਯ ਦੀਆਂ ਸੇਵਾ, ਸਾਹਿਤਯ ਔਰ ਕਾਵਿ ਜਗਤ ਵਿੱਚ ਜਿਹੜੀਆਂ ਮੈਂ ਸੇਵਾ ਕਰਦੀ ਹਾਂ, ਉਸ ਕਰਕੇ ਅਵਾਰਡ ਮਿਲਿਆ।
ਤੇ ਕਿਉਂ ਮਿਲਿਆ? ਮਤਲਬ ਠੀਕ ਆ, ਕਿਹੜੀਆਂ ਗੱਲਾਂ ਨੂੰ ਲੈ ਕੇ ਪ੍ਰਭਾਵਿਤ ਹੋਏ ਪ੍ਰਬੰਧਕ ਤੇ ਕਿਹਨੇ ਅਵਾਰਡ ਦਿੱਤਾ?
ਅੱਛਾ, ਪ੍ਰਭਾ ਸ਼੍ਰੀ ਫਾਉਂਡੇਸ਼ਨ ਇਸ ਤਰ੍ਹਾਂ ਹੈ ਕਿ ਕਾਫੀ ਸਾਲਾਂ ਤੋਂ ਉੱਥੇ ਵਰਕ ਕਰ ਰਹੀ ਵਾਰਾਣਸੀ ਵਿੱਚ। ਉਹ ਕਾਫੀ ਸਾਲਾਂ ਤੋਂ ਅਸੀਂ ਇੱਕ ਦੂਜੇ ਨਾਲ ਜੁੜੇ ਸੀ, ਜਦੋਂ ਅਸੀਂ ਕਵਿਤਾ ਦਾ ਇੱਕ ਦੂਜੇ ਨਾਲ ਕਰਦੇ ਸੀ। ਫਿਰ ਲਾਸਟ ਈਅਰ, ਇੱਕ ਪਿਛਲੇ ਸਾਲ ਸਾਡੀ ਇਹ ਜਿਹੜੀ ਕਾਵਿ ਪੁਸਤਕ ਦੇ ਵਿੱਚ ਮੈਂ ਉਹਨਾਂ ਦੇ ਨਾਲ ਸਾਂਝਾ ਆਪਣੀ ਕਵਿਤਾ ਵੀ ਕੀਤੀਆਂ ਕਰਦੇ ਆ। ਔਰ ਅਚਾਨਕ ਹੀ ਬੜੀ ਦੁੱਖ ਦੀ ਗੱਲ ਵੀ ਹੈ ਕਿ ਪ੍ਰਭਾ ਸ਼੍ਰੀ ਦੇ ਫਾਊਂਡਰ ਜੀ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਬੇਟੀ ਨੇ ਉਸ ਨੂੰ ਕੰਟੀਨਿਊ ਕਰਦੇ ਹੋਏ ਆ, ਕਿਉਂਕਿ ਮੇਰਾ ਅਵਾਰਡ ਪਹਿਲੇ ਅਸਲ ਵਿੱਚ 2-3 ਸਾਲ ਤੋਂ ਮੇਰਾ ਪਿਛਲੇ 3 ਸਾਲ ਪਹਿਲਾਂ ਦਾ ਮੇਰਾ ਅਵਾਰਡ ਸੀਗਾ, ਉਦੋਂ ਦਾ ਦਿੱਤਾ ਹੋਇਆ ਸੀ, ਜਦੋਂ ਮੈਂ ਕਵਿਤਾ ਪਾਠ ਦੇ ਵਿੱਚ ਕਰਦੀ ਸੀ, ਕਵਿਤਾਵਾਂ ਤੋਂ ਸਨਮਾਨਿਤ ਹੋ ਕੇ ਸਾਹਿਤਯ ਤੋਂ। ਫਿਰ ਦੂਸਰੀ ਵਾਰ ਅੱਜ ਹੁਣ ਉਹਨਾਂ ਦੇ ਡੈਥ ਦੇ ਉੱਤੇ ਇੱਕ ਸਾਹਿਤਯ ਰਤਨ ਦਾ ਫਿਰ ਦੁਬਾਰਾ ਉਹਨਾਂ ਨੇ ਅਵਾਰਡ ਦਿੱਤਾ ਗਿਆ।
ਹੋਰ ਕਿਸ ਕਿਸਮ ਦਾ ਸਮਾਗਮ ਸੀ, ਕਿਹਨੂੰ ਕਿਹਨੂੰ ਸਨਮਾਨਿਤ ਕੀਤਾ ਤੇ ਕਿਸ ਤਰ੍ਹਾਂ ਦੀ ਚਰਚਾ ਹੋਈ?
ਇਸ ਵਾਰ ਜਿਹੜਾ ਸਨਮਾਨਿਤ ਕੀਤਾ ਗਿਆ, ਇਹਨਾਂ ਨੇ ਇੱਕ ਗਰੁੱਪ ਦੇ ਵਿੱਚ ਤਕਰੀਬਨ 20 ਲੋਕਾਂ ਦਾ ਗਰੁੱਪ ਸੀਗਾ, ਡਿਫਰੈਂਟ ਡਿਫਰੈਂਟ ਫੀਲਡ ਤੋਂ ਅਲੱਗ-ਅਲੱਗ ਪ੍ਰੋਜੈਕਟ ਤੋਂ, ਉਹਨਾਂ ਦੀ ਯਾਦ ਵਿੱਚ ਕੀਤਾ ਗਿਆ।
ਜਿਹੜੀ ਤੁਹਾਡੀ ਪੋਇਟਰੀ ਹੈ, ਕਵਿਤਾ, ਕਿਸ ਤਰ੍ਹਾਂ ਦੀਆਂ, ਕਿਹੜੀਆਂ ਗੱਲਾਂ ਨੂੰ ਤੁਸੀਂ ਪਕੜਦੇ ਹੋ ਆਪਣੀ ਕਵਿਤਾ ਦੇ ਵਿੱਚ?
ਮੇਰੀ ਕਵਿਤਾ ਅਸਲ 'ਚ ਜਿਹੜਾ ਇਹਦਾ ਮੁੱਦਾ ਹੈ, ਉਹ ਪੀਸ ਦੇ ਉੱਤੇ ਹੈ ਕਿ ਅਸੀਂ ਚਾਹੁੰਦੇ ਹਾਂ ਵਿਸ਼ਵ ਵਿੱਚ ਪ੍ਰੇਮ, ਸ਼ਾਂਤੀ ਤੇ ਸਦਭਾਵਨਾ ਬਣੇ। ਔਰ ਜਿੰਨਾ ਜਿਹੜਾ ਹੁਣ ਸਾਡੇ ਸਾਰੇ ਉਹਦੇ ਤੋਂ ਹੁੰਦਾ ਹੈ, ਅੱਜ ਕੱਲ੍ਹ ਜਿੰਨਾ ਅਨਰੈਸਟ ਹੋ ਗਿਆ, ਉਸ ਦੇ 'ਚ ਸਾਡੇ ਹਾਲਾਤ ਜਿਹੜੇ ਵੱਧ ਗਏ, ਫਰਕ ਪੈਂਦੇ ਜਾਂਦੇ ਨੇ, ਉਸ ਦੇ ਵਿੱਚ ਅਸੀਂ ਮਨ ਦੀ ਸ਼ਾਂਤੀ ਦੇ ਨਾਲ ਪੀਸ ਦੇ ਉੱਤੇ, ਮੈਂ ਇੱਕ ਸ਼ਿਕਸ਼ਕ ਹੋਣ ਦੇ ਨਾਤੇ, ਇੱਕ ਸ਼ਿਕਸ਼ਾ ਦੇ ਤੌਰ ਦੇ ਉੱਤੇ ਵੀ ਕਹਿੰਦੀ ਹਾਂ ਕਿ ਦੇਖ, ਹਾਲਾਤ ਜਿੰਨੇ ਮਰਜ਼ੀ ਵੀ ਬਦਲਦੇ ਜਾਣ, ਪਰ ਸਾਨੂੰ ਸ਼ਾਂਤੀ ਔਰ ਸਦਭਾਵਨਾ ਆਪਸ ਵਿੱਚ ਬਣਾਉਣ। ਕਿ ਜਿਸ ਤਰ੍ਹਾਂ ਮੇਰੀ ਇੱਕ ਕਹਿੰਦੀ ਹੈ ਕਿ यहाँ वहाँ बना दी है लोगों ने दीवारें यहाँ, रोकते हैं सब लोग मुझे जाने से यहाँ वहाँ, कहीं धर्म की दीवारें, कहीं नफ़रत की दीवारें, कहीं जाति भेद की दीवारें, पर तहस नहस कर दी हैं मैंने वो दीवारें सभी, और बनाया है मैंने एक बुर्ज, एक ही बुर्ज। वहाँ खड़ी होकर कहती हूँ, ये विश्व मेरा सारा जहाँ है, जहाँ बोलते हैं सब एक मोहब्बत की ज़ुबान।
और विश्व में शांति और सद्भावना ਰਹੇ, ਮੇਰਾ ਤਕਰੀਬਨ ਮੁੱਦਾ ਇਹੀ ਰਹਿੰਦਾ ਹੈ।
ਕਿੰਨੇ ਕੁ ਸਾਲਾਂ ਤੋਂ ਤੁਸੀਂ ਕਵਿਤਾਵਾਂ ਦੀ ਰਚਨਾ ਕਰ ਰਹੇ ਹੋ?
ਕਵਿਤਾਵਾਂ ਤਾਂ ਜਦੋਂ ਤੱਕ ਮੈਂ ਕਹਿੰਦੀ ਹਾਂ ਮੈਂ ਹੋਸ਼ ਸੰਭਾਲਿਆ, ਉਦੋਂ ਤੋਂ ਹੀ ਕਰਦੀ ਹਾਂ, ਕਿਉਂਕਿ ਸਾਡਾ ਸਾਹਿਤਿਕ ਮਾਹੌਲ ਸੀ। ਮੇਰੀ ਇੱਕ ਪਹਿਲੀ ਕਵਿਤਾ ਤੇ ਮੈਂ ਤਕਰੀਬਨ 9 ਕੁ ਸਾਲ ਦੀ ਸੀ, ਮੇਰੇ ਪਾਪਾ ਨੇ ਕੀਤਾ ਤੇ ਵੀਰ ਪ੍ਰਤਾਪ ਜਲੰਧਰ ਤੋਂ ਜਿੱਦਾਂ ਚੱਲਦਾ ਸੀ, ਉੱਥੋਂ ਤੋਂ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਛੋਟੇ ਛੋਟੇ ਲਿਖਦੇ ਰਹੇ ਤੇ ਕਰਦੇ ਰਹੇ। ਹਾਂ, ਜਿਹਨੂੰ ਕਹੋ ਸਾਹਿਤਿ ਜਗਤ ਦੇ ਵਿੱਚ ਜਿਹਨੂੰ ਸਾਹਿਤਕਾਰ ਦੇ ਤੌਰ ਤੇ ਕਹਿੰਦੇ ਆ, ਉਹ ਮੇਰਾ ਸ਼ੁਰੂਆਤ ਹੋਇਆ 99 ਤੋਂ, ਜਦੋਂ ਮੈਂ ਅਮਰੀਕਾ ਗਈ, ਨਿਊਯਾਰਕ ਗਈ ਤੇ ਕੌਂਸੂਲੇਟ 'ਚ ਪਹਿਲੀ ਮੈਂ ਗਜ਼ਲ ਸ਼ੁਰੂ ਕੀਤੀ। ਤੇ ਉਸ ਤੋਂ ਬਾਅਦ ਫਿਰ ਇਹ ਹੈ ਕਿ ਪਹਿਲਾਂ ਤਾਂ ਮੈਂ ਰੰਗਾਂ ਨਾਲ ਜ਼ਿਆਦਾ ਕਰਦੀ ਸੀ। ਇੱਕ ਕਾਵਿ ਤ੍ਰਿਵੇਣੀ ਕਹੋ ਜਾਂ ਤ੍ਰਿਵੇਣੀ ਤਾਂ ਨਹੀਂ ਕਹਿ ਸਕਦੇ, ਕਾਵਿ ਕਹਾਣੀ, ਮੇਰੀ ਕਹਾਣੀਆਂ ਵੀ ਜ਼ਿਆਦਾ, ਅਸਲੀ ਤਾਂ ਕਹਾਣੀਆਂ ਲਘੂ ਕਥਾਏਂ ਕਰਦੇ ਰਹੇ, ਕਹਾਣੀਆਂ, ਕਵਿਤਾ ਔਰ ਰੰਗਾਂ ਨਾਲ ਸ਼ੁਰੂ ਤੋਂ ਮੈਂ ਲੈਕਚਰਰ ਫਾਈਨ ਆਰਟਸ ਦੀ ਰਹੀ ਹਾਂ। ਹੁਣ ਵੀ ਮੇਰਾ ਇੱਕ ਯੂਨੀਕ ਇੱਕ ਕੋਈ ਸਿਸਟਮ ਚੱਲਦਾ, ਚਾਹੇ ਆਪਾਂ ਗੁਰੂ ਨਾਨਕ ਦੇਵ ਜੀ ਦਾ ਕਹਿ ਦਿਓ ਜਾਂ ਵੱਡੇ ਕੋਈ ਵੀ ਕਿਸੇ ਦਾ ਕਹੋ, ਕਵਿਤਾ ਔਰ ਪੇਂਟਿੰਗ ਦੋਨੋਂ ਨਾਲ ਚੱਲਦੇ ਨੇ। ਮੈਂ ਹੁਣ ਇਨਸਪਾਇਰ, ਹੁਣ ਇੱਥੇ ਜਿੱਦਾਂ ਤੁਹਾਡੇ ਕੋਲ ਖੁੱਲ੍ਹੇ ਦੇ ਵਿੱਚ ਬੋਲ ਰਹੇ, ਮੈਨੂੰ ਅੱਛਾ ਲੱਗੇਗਾ, ਬਰਡ ਘੁੰਮ ਰਹੇ ਨੇ, ਕੁਛ ਵੀ ਪੰਛੀ, ਉਨਮੁਕਤ ਉਡਾਨ ਹੈ ਤੇ ਉਹ ਕਰਦੇ ਨੇ ਨਾਲੇ ਹੀ ਨਾਲ। ਫਿਰ ਮੈਂ ਕਵਿਤਾ ਦਾ ਵੀ ਨਾਲੇ ਹੀ, ਜਦੋਂ ਮੈਂ ਪੇਂਟਿੰਗ ਕਰਦੀ ਹਾਂ ਜਾਂ ਫੋਟੋਗ੍ਰਾਫੀ ਕਰਦੀ ਹਾਂ, ਉਹਦੇ ਨਾਲ ਕਾਵਿ ਨਾਲੇ ਹੀ ਜੁੜਿਆ ਹੁੰਦਾ ਹੈ।
ਹੁਣ ਤੱਕ ਕਿੰਨੀਆਂ ਕਿਤਾਬਾਂ ਚੁੱਕੀਆਂ ਤੁਹਾਡੀਆਂ ਕਵਿਤਾ ਦੀਆਂ?
ਕਵਿਤਾ ਦੀਆਂ ਹਾਲੇ ਤੱਕ ਜੋ ਕਿਤਾਬ ਦੇ ਰੂਪ ਦੇ ਵਿੱਚ ਤਾਂ ਮੇਰੀਆਂ ਦੋ ਸੀ, ਹੁਣ ਤੀਸਰੀ ਆ ਗਈ, ਆ ਰਹੀ ਹੈ ਤੇ ਤੀਸਰੀ ਕਿਤਾਬ ਹੀ ਹੈ। ਉਸ ਤੋਂ ਪਹਿਲਾਂ ਮੈਂ ਕਦੀ ਇਸ ਦੇ 'ਚ ਨਹੀਂ, ਕਿਉਂਕਿ ਮੈਂ ਆਪਣਾ ਭਾਸ਼ਾ ਦੇ ਵਿੱਚ ਰਹੀ ਹਾਂ, ਭਾਸ਼ਾ ਦੀਆਂ ਆਈਆਂ ਜਾਂ ਮੇਰੀਆਂ ਇਤਿਹਾਸ 'ਚ ਰਹੀ ਤੇ ਇਤਿਹਾਸ ਦੀਆਂ ਆਈਆਂ, ਪਰ ਕਾਵਿ ਜਗਤ ਨੂੰ ਮੈਂ ਹਮੇਸ਼ਾ ਕਾਵਿ ਔਰ ਪੇਂਟਿੰਗ ਇਸ ਨੂੰ ਕਦੀ ਪ੍ਰੋਫੈਸ਼ਨਲੀ ਨਹੀਂ ਸੀ ਲਿੱਤਾ, ਹੁਣ ਵੀ ਨਹੀਂ ਲਿੱਤਾ। ਇੱਕ ਮੇਰੀ ਹੌਬੀ ਦੇ ਤੌਰ 'ਤੇ ਮੈਨੂੰ ਮਾਨਸਿਕ ਤੌਰ 'ਤੇ ਮੈਨੂੰ ਹਮੇਸ਼ਾ ਹੀ ਬਹੁਤ ਖੁਸ਼ੀ ਦਿੰਦੇ ਰਹੇ ਤੇ ਮੈਂ ਨਹੀਂ ਸੀ ਚਾਹੁੰਦੀ ਕਦੀ ਪਬਲਿਸ਼ ਹੋਏ। ਜਿਹੜਾ ਪਬਲਿਸ਼ਿੰਗ ਦੇ ਵਿੱਚ ਮੇਰੀਆਂ ਦੋ ਆਈਆਂ, ਉਨਮੁਕਤ ਉਡਾਨ ਔਰ ਹੁਣ ਕਾਵਿ ਤ੍ਰਿਵੇਣੀ ਵੀ ਇੱਕ ਸਾਡੀ ਆ ਰਹੀ ਹੈ ਔਰ ਦਿਵਯ ਸਰਿਤਾ, ਕਿ ਜਦੋਂ ਅਸੀਂ ਆਪਣੇ
ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਹੋ, ਵਿਦੇਸ਼ਾਂ ਦੀ ਧਰਤੀ ਤੇ ਹੁਣ ਪੰਜਾਬੀਆਂ ਦਾ ਬੁਰਾ ਹਾਲ ਹੋ ਗਿਆ, ਯੂਥ ਦਾ। ਪੜ੍ਹਾਈ ਬੇਸ ਬਣਾ ਕੇ ਜਾਂਦੇ ਆ, ਟੀਚਾ ਹੁੰਦਾ ਕਮਾਈ ਕਰਨੀ। ਇਹਦੇ ਬਾਰੇ ਕੀ ਕਹੋਗੇ, ਜਿਹੜਾ ਯੂਥ ਵੱਡੀ ਪੱਧਰ ਤੇ ਪੰਜਾਬੀ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ?
ਮੇਰੀ ਇੱਕ ਬੜੀ ਸੁੰਦਰ ਲਾਈਨ ਹੈ, ਅੰਤਰਰਾਸ਼ਟਰੀ ਉਹੀ ਹੋ ਸਕਦਾ ਹੈ ਜਿਸ ਦੀਆਂ ਜੜ੍ਹਾਂ ਆਪਣੀ ਜ਼ਮੀਨ ਤੇ ਹੋਣ। ਜਿਹੜੇ ਹੁਣ ਜਾਂਦੇ ਨੇ, ਆ ਕੇ ਜਾ ਕੇ ਆਪਣੇ ਭੁੱਲ ਵੀ ਜਾਂਦੇ ਨੇ। ਜਦੋਂ ਤੱਕ ਕੋਈ ਜਿੱਦਾਂ ਪੇੜ ਕਹੋ ਜਾਂ ਕੁਛ ਵੀ ਕਹੋ, ਜਦੋਂ ਤੁਹਾਡੀਆਂ ਜੜ੍ਹਾਂ ਨਹੀਂ ਨਾ, ਤੁਸੀਂ ਆਪਣੀ ਜਦ ਅਸੀਂ ਆਪਣਾ ਸਨਮਾਨ ਕਰਨਾ, ਆਪਣੇ ਆਪ ਨੂੰ ਇੱਕ ਸਮਝਣਾ ਕਿ ਮੈਂ ਜੇ ਪੰਜਾਬੀ 'ਚ ਗੱਲ ਕਰ ਰਹੀ ਹਾਂ ਜਾਂ ਹਿੰਦੀ 'ਚ ਗੱਲ ਕਰ ਰਹੀ ਹਾਂ, ਮੈਂ ਆਪਣੇ ਪ੍ਰਦੇਸ਼ ਦੀ ਕਰ ਰਹੀ ਹਾਂ, ਅਸੀਂ ਬੜੇ ਫਖਰ ਨਾਲ, ਬੜੇ ਸ਼ਾਨ ਦੇ ਨਾਲ ਕਹਿੰਦੇ ਹਾਂ ਅਸੀਂ ਪੰਜਾਬੀ ਹਾਂ, ਹੈ ਨਾ। ਤੇ ਜ਼ਿਆਦਾ ਹਾਲਾਂਕਿ ਮੈਨੂੰ 24 ਸਾਲ ਹੋ ਗਏ, ਫਿਰ ਵੀ ਮੈਂ ਇਹ ਕਹਿੰਦੀ ਕਿ ਮੈਂ ਪੰਜਾਬਣ ਹਾਂ, ਮੈਂ ਉੱਥੋਂ ਦੀ ਹਾਂ। ਔਰ ਇਹ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਭੁੱਲਣਾ ਨਹੀਂ ਚਾਹੀਦਾ। ਉਹ ਫਿਰ ਨਾ ਜਿਹਦਾ ਕੋਈ ਬੇਸ ਨਹੀਂ ਹੁੰਦਾ, ਉਹ ਕਿਤੇ ਵੀ ਨਹੀਂ ਰਹਿੰਦਾ। ਔਰ ਆਪਣੀ ਬੇਸ ਨਾਲ ਜੁੜੇ ਰਹਿਣਾ ਬੜਾ ਹੀ ਜ਼ਰੂਰੀ ਹੈ।